ਕੀ ਤੇ 26 ਨੰਬਰ ਦਾ ਮੈਚ ਜਿਹੜਾ ਹੈ ਉਹ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ ਹੈ ਹੈਲੋ ਸਾਡੇ 25 ਤੇ ਸ਼ਟਮਕੀ ਜੀ ਆ ਇੰਨਾ ਹੀ ਆਪਾਂ ਸਮਾਂ ਜਿਹੜਾ ਸੰਭਾ ਹੁੰਦਾ ਤੇ ਹੁਣ ਨੂੰ ਫਾਈਨਲ ਮੈਚ ਹੁੰਦਾ ਫੇਰ ਗੱਲ ਹੋਰ ਹੋਣੀ ਸੀਗੀ ਫੇਰ ਸਵਾਦ ਵੱਖਰਾ ਹੋਣਾ ਸੀਗਾ ਮਰੀਕ ਬਾਈ ਮੇਰੀ ਬੇਨਤੀ ਦਿਉਰੇ ਦੀ ਟੀਮ ਦੇ ਲਈ ਔਰ ਦੂਜੇ ਪਾਸੇ ਸ਼ਕਰਪੁਰ ਦੀ ਟੀਮ ਦੇ ਲਈ ਜਿਹੜੇ ਨਹੀਂ ਖੇਡਦੇ ਇੱਕ ਸਾਈਡ ਤੇ ਹੋ ਕੇ ਬੈਠ ਜਾਣਗੇ ਜਿਹੜੇ ਨਹੀਂ ਖੇਡਦੇ ਇੱਕ ਸਾਈਡ ਤੇ ਹੋ ਕੇ ਜਰੂਰ ਬੈਠ ਜਾਣ ਬੜੀ ਮਿਹਰਬਾਨੀ ਹੋਊਗੀ ਕੈਮਰੇ ਵਾਲੇ ਮੇਰੇ ਭਰਾ ਕੈਮਰੇ ਵਾਲੇ ਮੇਰੇ ਵੀਰ ਇੱਥੇ ਆ ਜਾਓ ਇੱਥੇ ਆ ਜਾਓ ਆ ਤੁਹਾਨੂੰ ਲਾਈਨ ਬਣਾਤੀ ਥੋੜੀ ਇਹ ਆ ਲਓ ਇਹ ਦੁਗਾਂ ਨਾ ਵਧਿਓ ਮੇਰਾ ਭਰਾ ਬਣ ਕੇ ਰਿਕੁਐਸਟ ਆ ਜਾਂ ਤੁਹਾਡੇ ਕੇ ਮੈਚ ਬਹੁਤ ਚੋਟੀ ਦਾ ਅਗਲੇ ਵਿੱਚੋਂ ਲਈ ਧਨਾਸ ਤੇ ਬਰਸਾਲਪੁਰ ਇੱਕ ਦੀ ਵਾਗੀ ਆ ਦੂਜੀ ਜਲਦੀ ਆ ਜਾਓ ਧਨਾਸ ਦੇ ਪਰਸਾਲਪੁਰ ਮਡਾਣਾ ਤੇ 도ਤਾ ਕੋਲੋਤੀ ਤੇ ਸਰਖਪੁਰ ਟੀਮਾਂ ਜਲਦੀ ਆ ਜਾਣੇ ਬਟਾ ਵੀਰ ਜਿਹੜੇ ਟਾਲਾ ਵਾਲਾ ਸਭ ਆਇਆ ਹੋਇਆ ਕਿਉਂਕਿ ਮੜੱਗਾ सोनू ਦੇ ਨਾਲ ਪੈਂਦਾ ਜੇ ਸਕੇ ਵੀਰ ਯਾ ਫਿਰ ਉਹ ਟਾਈਮ ਕਹਿੰਦੇ ਚਾਚੇ ਤਾਇਆ ਦਾ ਬਿਰੋ ਧੰਨਵਾਦ ਹੈ ਉਹ ਤਾਲਾ ਵਾਲਾ सोनू ਖੇਡਿਆ ਲੋਕਾਂ ਦੇ ਬਿਰ ਜਿੱਤੇ ਸਭੀ ਕਹਿੰਦੇ ਬਾਡੀ ਬਿਲਡਿੰਗ ਦੀ ਦੁਨੀਆ ਚ ਆਇਆ ਤੇ ਲੋਹ ਕੱਡੀਆਂ ਚੱਕ ਚੱਕ ਦੇ ਖੇ ਲਈ ਮੁੰਡੇ ਨੇ ਮਜਬੂਰ ਕਰ ਦਿੱਤੇ ਇਹ ਮਿਹਨਤਾਂ ਵਾਲੇ ਆ ਇਹ ਸੰਘਰਸ਼ਾਂ ਵਾਲੇ ਆ ਬਿਰੋ ਧੰਨਵਾਦ 5 6 ਫਰਵਰੀ ਪੱਤੋ ਹੀਰਾ ਸਿੰਘ ਦੀ ਧਰਤੀ ਦੇ ਕਕਰਾਲੀ ਸਾਹਿਬ ਕਹਿੰਦੇ ਵੀ ਭੰਗੜਾ ਨਿਕਲਦੇ ਵਿਖਾਉਣੇ ਦੁਨੀਆ ਨੂੰ 5 6 ਫਰਵਰੀ ਪੱਟੋ ਹੀਰਾ ਸਿੰਘ ਦੀ ਧਰਤੀ ਹੋਵੇਗੀ ਉਧਰ ਜੱੱਬੂੜੀ ਬਾਈ ਬੈਠੇ ਜੱਗੇ ਉੜੇ ਜੰਡਪੁਰ 24 ਜਨਵਰੀ ਅਲਟੋ ਦਿੱਤੀਆਂ ਜਾਣਗੀਆਂ ਅਲਟੋ ਕੈਮਰੇ ਵਾਲਿਓ ਦੁੱਲੋ ਦੀ ਪਹਿਲੀ ਰੇਡ ਤੇ ਸਣੀ ਬਾਈ ਕਹਿੰਦਾ ਹੋਰ ਪਿੰਡ ਇਸ ਲਈ ਕਬੱਡੀ ਪਾ ਰਿਹਾ ਚਾਰ ਜਾਫੀ ਨੇ ਇੱਕ ਪਾਸੇ ਸ਼ੀਲੂ ਔਰ ਦੂਜੇ ਪਾਸੇ ਦੁੱਲਾ ਨੰਬਰ ਲੈ ਗਿਆ ਪਹਿਲਾ ਡੇਢ ਪੁਆਇੰਟ ਕਹਿੰਦੇ ਮੇਰੇ ਵੀਰੋ ਸ਼ੰਕਰਪੁਰ ਦੀ ਟੀਮ ਦੇ ਹਿੱਸੇ ਜਾ ਜੁੜਿਆ ਪਹਿਲਾ ਡੇਢ ਪੁਆਇੰਟ ਵੀਰੇ ਕੈਮਰੇ ਦੇ ਪਿੱਛੇ ਤਾਰੀ ਜਜ਼ਬਾਤਾਂ ਤੇ ਕਾਬੂ ਰੱਖ ਪਿੱਛੇ ਕੈਮਰੇ ਆ ਨਾਲੇ ਦੂਜੇ ਮਿੱਟੀ ਦਾ ਵਰਤੇ ਸਾਰੇ ਸੁਧਾਈਆ ਫੇਰ ਕਰੇ ਪਰਮਾਤਮਾ ਦੇਵੇ ਦੁਨੀਆਂ ਨੂੰ ਸਭ ਦੇ ਲਈ ਬੜਾ ਪਿਆਰ ਕਦੇ ਪੁੱਛਦਾ ਕਰ ਦਿੱਤਾ ਮੁੰਡੇ ਨੇ ਕਬੱਡੀਆਂ ਫੇੜ ਗਏ ਜੱਫੇ ਲੱਗਣਗੇ ਮੇਰੇ ਮਿੱਤਰੋ ਰਵਿੰਦਰ ਉਹ ਸ਼ਾਜੀ ਆ ਗਿਆ ਸ਼ਹੀਦ ਅਲੀ ਸ਼ਹੀਦ ਅਲੀ ਸ਼ਹੀਦ ਅਲੀ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਮੇਰੇ ਵੀਰੋ ਇੱਕ ਪਾਸੇ ਮੋਹਿਤ ਦੀਂਗ ਵਾਲਾ ਔਰ ਦੂਜੇ ਪਾਸੇ ਕਹਿੰਦੇ ਸ਼ੀਲੂ ਬੁਲਾਰਾ ਔਰ ਨਾਲ ਮੇਰੇ ਵੀਰੋ ਅਮਨ ਤਿਉਰੇ ਵਾਲਾ ਦੇਖਦਾ ਵੀ ਇਸ ਵੇਲੇ ਧਰਤੀ ਦਾ ਆਮਨ ਪਰ ਦੇਖਦਾ ਵੀ ਇਸ ਲਈ ਪੁਆਇੰਟ ਨੌਜਨ ਢਾਵੀ ਇਸ ਲਈ ਮੇਰੇ ਵੀਰੋ 샤ਜੀ 샤ਜੀ ਦੀਆਂ ਤਿੰਨ ਕਬੱਡੀਆਂ ਤੇ 5000 ਰੁਪਇਆ ਪਰਮਿੰਦਰ ਬੈਣੀਪਾਲ ਤੇ ਜਿੱਤੀ ਮਨਾਣੇ ਵੱਲੋਂ ایمان ਸਰਮਾਨ ਬਖਸ਼ੇ ਜਾਣਗੇ ਤਿੰਨ ਕਬੱਡੀਆਂ ਜਿੱਤੀ ਇਹ ਪਹਿਣ ਗਿਆ 45000 ਜਿਹੜਾ ਬੋਲਿਆ ਜਾਵੇਗਾ ਧੰਨਵਾਦ ਹੈ ਭਰਾਵਾਂ ਦਾ ਵੱਡੇ ਵੀਰ ਵੱਡੇ ਮਿੱਤਰ ਵੱਡੇ ਯਾਰ ਆਹ ਸਾਹਮਣੇ ਕਹਿੰਦੇ ਓਹ ਤਪੁਰਜੀ ਆਲਿਆ ਅੱਜ ਧੱਕ ਨਹੀਂ ਅੱਜ ਧੁੰਦ ਪੈਦੀ ਐ ਅੱਜ ਧੁੰਦ ਪੈਦੀ ਐ ਦੇ ਕਿੱਥੇ ਅਮਰਸਾਰਾ ਕਿੱਥੇ ਦੋ ਮੁਰਜੀਆ ਓਏ ਅਗਲੀ ਰੇਡ ਓਹ ਦੂਰੀਆ ਆ ਗਿਆ ਦੂਰੀਆ ਸ਼ੀਸ਼ੇਸ਼ਪੁਰਾ ਪਟਿਆਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਮਨਾਲੇ ਦਾ ਕਬੱਡੀ ਕੱਪ ਹੈ ਇੱਕ ਪਾਸੇ ਸ਼ੀਸ਼ਰ ਵਾਲਾ ਬੂਰੀਆ ਸ਼ੀਸ਼ਰ ਵਾਲਾ ਬੂਰੀਆ ਆ ਆਪਾ ਸਰ ਸਿੰਘ ਦਾ ਇਸਲੇ ਖੇਡ ਮੈਦਾਨ ਅੰਦਰ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਨੌਜਨ ਵਾਟਾ ਹੋਇਆ ਹੈ

ਬੱਲੇ ਲਾਹੌਰ ਫਰਾ ਚੰਡੀਗੜ ਬੋਲੀ ਪੈਦੀ ਇਹ ਪਰ ਕਹਿੰਦੇ ਦੁੱਲੇ ਦੀ ਰੇਡ ਪਾ ਰਹੀ ਆ ਇਹ ਕਹਿੰਦੇ ਪੰਨੇ ਦਾ ਚੇਲਾ ਉਹ ਬੱਲੇ ਬੱਲੇ ਉਹ ਵੀਤ ਮੋਹਿਤ ਦੀਗ ਵਾਲਾ ਮੇਰੇ ਵੀਰੋ ਲਾ ਤੱਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ ਮੋਹਿਤ ਦੀਗ ਹਰਿਆਣੇ ਦੀ ਟੀਮ ਦਿਉਰੇ ਦੇ ਲਈ ਨੰਬਰ ਦਾ ਵਾਅਦਾ ਕਰ ਗਿਆ ਆਓ ਦਿਉਰੇ ਵਾਲਾ ਰਵੀ ਕੈਨੇਡਾ ਕੱਪ ਦਾ ਬੈਸਟ ਇਸ ਲਈ ਸਾਹਮਣੇ ਕਬੱਡੀ ਪਾ ਕੇ ਪਾਉਣ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ ਮੈਂ ਕੈਮਰਾਮੈਨ ਭਰਾਵਾਂ ਨੂੰ ਬੇਨਤੀ ਕਰਦਾ ਵੀ ਜਦੋਂ ਥੋੜ੍ਹਿਆਂ ਲਾਗੇ ਨਾ ਉੱਥੋਂ ਭੱਜਿਆ ਨਹੀਂ ਜਾਣਾ ਇਹ ਗੱਲ ਯਾਦ ਰੱਖਿਓ ਹੁਣ ਤੇ ਤੁਸੀਂ ਤੇ ਜੇ ਚੜਦੇ ਹੋ ਤੇ ਫੇਰ ਤੁਹਾਨੂੰ ਸਵਾਦ ਦੇਖਿਆ ਹੁੰਦਾ ਇਸ ਵੇਲੇ ਸਾਹਮਣੇ ਕਬੱਡੀ ਕਬੱਡੀ ਸ਼ਹਿਜ਼ਾਦ ਆਹ ਸਾਹਮਣੇ ਕਹਿੰਦੇ ਸ਼ਾਜੀ ਰੇਡ ਪਾ ਰਿਹਾ ਉਧਰ ਕਹਿੰਦੇ 13 ਫਰਵਰੀ ਰੋਬਨ ਆਇਆ ਹੋਇਆ ਮੇਜਰ ਲੀ ਖੇਡੂ ਤੇ ਕਹਿੰਦਾ ਮੋਟਰਸਾਈਕਲ ਉਹ ਚੌਲਾ ਗੂ ਵੱਡੇ ਜਾਣੇ ਆ ਮੋਟਰਸਾਈਕਲ ਉਹ ਕੋਟੜਾ ਭੜੀ ਵਾਲਾ ਰਾਜੀ ਕਹਿੰਦਾ ਵੀ ਚੌਲਾ ਗੂ ਵੱਡੇ ਜਾਣਗੇ ਉਧ ਮੁਰਜੀ ਵਾਲਾ ਕਬੱਡੀ ਪਾ ਰਿਹਾ ਓ ਅਗਲੀ ਕਬੱਡੀ ਰਪਿੰਦਰ ਬਾਈ ਰਪਿੰਦਰ ਬਾਈ ਕੀ ਕਰੇ ਹਾਏ ਓ ਬੜਿਆ ਰੱਬਾ ਯਾਰ ਗਰਾਊਂਡ ਰਿੰਨੇ ਜਿੰਨਾ ਟਾਈਮ ਕਲੀਅਰ ਹੁੰਦਾ ਉਹਨਾ ਟਾਈਮ ਸਵਾਦ ਨਹੀਂ ਹੁੰਦਾ ਸੱਚੀ ਗੱਲ ਦੱਸਣਾ ਵੀ ਬਾਹਰ ਤੇ ਲੋਕ ਡਿਸਟਰਬ ਹੋਈ ਜਾਂਦੇ ਆ ਆਹ ਸਾਹਮਣੇ ਇੱਕ ਪਾਸੇ ਸ਼ਿੱਲੂ ਸ਼ਿੱਲੂ ਬਲਾਰਾ ਬਾਹੂ ਅਕਬਰਪੁਰ ਪਿੰਡ ਆਹ ਸਾਹਮਣੇ گاਉ ਆਹ ਪੰਜਾਬ ਦੇ ਪਿੰਡ ਤੇ ਹਰਿਆਰੇ ਦੇ گاਉ ਬਹੂਰੀਆ ਸ਼ੀਸ਼ਰ ਵਾਲਾ ਬਹੂਰੀਆ ਉਹ ਮਨਾਰਿਆ ਉਹ ਮੁੱਲ ਮੁੜ ਗਿਆ ਕਿ ਨਹੀਂ ਫੇਰਾ ਮੇਲਾ ਵੱਡਾ ਹੈ ਮੇਲਾ ਵੱਡਾ ਹੈ ਆਹ ਸਾਹਮਣੇ ਅੰਬੇ ਦੀ ਕਬੱਡੀ ਮੇਰੇ ਵੀਰੋ ਖੇਡ ਮੈਦਾਨ ਅੰਦਰ ਪੈ ਚੁੱਕੀ ਹੈ

ਅੱਜ ਗੱਬਰ ਨੱਚੀ ਅੱਜ ਬਸੰਤੀ ਨਹੀਂ ਅੱਜ ਗੱਬਰ ਨੱਚੀ ਉਹ ਸਾਹਮਣੇ ਕਹਿੰਦੇ ਰਵੀ ਕਬੱਡੀ ਪਾਉਣ ਦੇ ਲਈ ਪੜਿਆ ਹੋਇਆ ਇਹ ਕਹਿੰਦੇ ਫਰਿਆਦ ਟਰਾਈ ਕਰਦਾ ਫਰਿਆਦ 40 45 ਮਿੰਟ ਲੱਗਦੇ ਆ ਉਹ ਕੱਲਾ ਗਲੰਬਰ ਕੱਲਾ ਗਲੰਬਰ ਰੰਗੋ ਨੂੰ ਉਹ ਵੱਡੇ ਦਾ ਇਸ਼ਾਕੀ ਆ ਗਿਆ ਵਰਿੰਦਰ ਬੈਣੀ ਤੇ ਜੀਤੀ ਮਨਾਣੇ ਵੱਲੋਂ ਪਹਿਲੀ ਕਬੱਡੀ 5000 ਦੀ ਹੈ ਜੀਤੀ ਮਨਾਣਾ ਤੇ ਪ੍ਰਵਿੰਦਰ ਬੈਣੀਪਾਲ 5000 ਦੀ ਪਹਿਲੀ ਕਬੱਡੀ ਕਹਿੰਦੇ ਸ਼ਯਾਦ ਅਲੀ ਦੀ ਪਵਾ ਦਤੀ ਹੈ ਆਹ ਸਾਹਮਣੇ ਦੀਪ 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 ਦਬਰਜੀ ਵਾਲਾ ਦੀਪ ਮੇਰੇ ਵੀਰੋ ਖੇਡ ਮੈਦਾਨ ਅੰਦਰ ਵਧਿਆ ਹੋਇਆ ਹੈ ਸ਼ਕਰਪੁਰ ਦੇ ਚਾਰ ਨੇ ਗੁਰਵਿੰਦਰ ਘਾਂਗੇ ਨਾਲ ਮੁਕਾਬਲਾ ਹੋ ਗਿਆ ਤੇ ਦਬਰਜੀ ਵਾਲਾ ਦੀਪ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ ਕੈਮਰਾਮੈਨਾਂ ਨੂੰ ਤਿੰਨ ਚਾਰਾਂ ਵੀ ਕਹਿੰਦਾ ਹੈ ਦੀਪ ਅੰਬਿਆ ਤੂੰ ਹੀ ਕਰ ਸਕਦਾ ਹੈ ਜਿਹੜੀ ਅੱਗੇ ਤੂੰ ਸ਼ਰਾਰਤ ਜੀ ਕਰਦਾ ਹੁੰਦਾ ਨਹੀਂ ਫਿਰ ਆ ਜਾ ਇਹਨਾਂ ਨਾਲ ਨੂੰ ਹੀ ਅੰਬਿਆ ਕੱਢ ਖਾ ਜੇੜਾ ਮੜਾ ਜਾ ਪਤਾ ਲੱਗੇ ਵੱੰਡ ਗਈ ਸਟੋਰੀਓ ਪੜ੍ਹ ਗਈ ਉਸਨੇ ਤਕਟਾ ਆਹ ਸਾਹਮਣੇ ਕਹਿੰਦੇ ਮੂਰੀਆ ਰੇਡ ਪਾਉਣ ਦੇ ਲਈ ਤਿਆਰ ਹੋਇਆ ਮੇਰੇ ਮਿੱਤਰੋ ਵੱਡਾ ਵੀਰ ਸੱਣੀ ਆਇਆ ਹੋਇਆ ਉਹ ਕਹਿੰਦੇ ਚੋਟੀ ਦਾ ਮੁਕਾਬਲਾ ਚੱਲਦਾ ਸ਼ੀਲੂ ਸ਼ੀਲੂ ਦੀ ਸ਼ੀਲੂ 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 மேலா முக்கீனா ரெடி சீலு கேட்பே பச்சிய ਕਾ ਪਿਆਰ ਪੈਦਾ ਕੀਤਾ ਉਹ ਬੁੜੀਏ ਦੇ ਲਈ ਬੱਲੀਆ ਗੱਲਾਂ ਹੋੜ ਜੀਆਂ ਅਗਲੀ ਕਬੱਡੀ ਕਹਿੰਦੇ ਅੰਬਾ ਰੇਡ ਪੌਂਡ ਦੇ ਲਈ ਪਹੁੰਚ ਆਇਆ ਅੰਬਾ ਕਹਿ ਨੂੰ ਜੀ ਕਰਦਾ ਉਹ ਦਿੜ ਦੇੜਿਆ ਉਹ ਧੰਗੜੇ ਪੜਣ ਗਏ ਮੇਰੇ ਮਿੱਤਰੋ ਕਿ ਜੂੜਾ ਬੱਬੇ ਉੱਤੇ ਦੇਖਦੀ ਆ ਕੈਸੀ ਸਜਣਾ ਉਹ ਚੂਜ ਕਰ ਲੈ ਕਲੀਰੇ ਜਿਹੜੇ ਤੌੜੇ ਹੁੰਦੇ ਆ ਸਾਡੀ ਕੱਟਿਓ ਦੀ ਟੱਕ ਕੋਈ ਪਾਵੇ ਚੰਦਵੇ ਬੇਨਾ ਕੁੜੀਆਂ ਦੇ ਕਾਲ لگا چور لگا پا چور روی تبرا فریا فریاد نے سر کا پھالا ہے فریاد نے سرے کا پھالا ہے فریاد نے سرے کی جفا لایا ਸੰਗਤ ਖੁਸ਼ ਹੈ ਸੰਗਤ ਖੁਸ਼ ਹੈ ਪਰ ਥੋੜਾ ਪਿਆਰ ਨਾਲ ਥੋੜਾ ਗ라운ਡ ਨੂੰ ਕਲੀਅਰ ਕਰੀਏ ਥੋੜਾ ਜਿਹਾ ਗਰਾਊਂਡ ਜਿਹੜੀ ਕਲੀਅਰ ਰੱਖੋ ਵੀਰੋ ਤੁਸੀਂ ਭਾਈਓ ਕਿੱਡਾ ਵੱਡਾ ਬਜਟਾ ਮੇਲੇ ਦਾ ਇਹ ਕਹਿੰਦੇ ਸ਼ਾਜੀ ਰੇਡ ਪਾ ਰਿਆ ਓ ਸ਼ਾਜੀ ਓ ਕੰਨਾਂ ਦੇ ਦਿਲ ਟੱਕ-ਟੱਕ ਕਰਦੇ ਆ ਓ ਦਿਲ ਟੱਕ-ਟੱਕ ਕਰਦੇ ਆ ਓ ਦਿਲ ਟੱਕ-ਟੱਕ ਕਰਦੇ ਆ ਆਪਾਂ ਜਿੱਥੇ ਸੁੱਖਾ ਸਿੱਖਿਆ ਸੀ ਓ ਮੱਥਾ ਟੇਕਣਾ ਚਾਹੁੰਦੀ ਆ ਓ ਤੈਨੂੰ ਤੁਰਿਆ ਜਿੱਤਦੇ ਨੂੰ ਮੈਂ ਦੇਖਣਾ ਚਾਹੁੰਦੀ ਆ ਓ ਤੈਨੂੰ ਤੁਰਿਆ ਜਿੱਤਦੇ ਨੂੰ ਮੈਂ ਦੇਖਣਾ ਚਾਹੁੰਦੀ ਆ ਉਹ ਕਹਿੰਦੇ ਗੁੱਜਰ ਵਾਪਸ ਇਹ ਵੀ ਕਹਿੰਦੇ ਤਪੁਰਜੀ ਵਾਲਾ ਉਹ ਰਮਣੇ ਦਾ ਯਾਰ ਹੈ ਰਮਣਾ ਸਰੀ ਚ ਰੰਦਾ ਪਰ ਇਧਰ ਕਾਂਗੇ ਵਾਲਾ ਤਖਤ ਤੇ ਪੱਕ ਪਿੱਛੇ ਆਇਆ ਰਪਿੰਦਰਾ ਅਗਲੀ ਕਬੱਡੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕੋਣ ਗੱਲ ਸਮਝੀ ਹੈ ਪੂਰੀਆ ਸਾਢੇ 12 ਤੇ 10 ਨੇ ਕੋਈ ਜਿਆਦਾ ਫਰਕ ਨਹੀਂ ਇੱਕ ਜੱਫੇ ਦਾ ਫਰਕ ਹੈ 2.5 ਨੰਬਰਾਂ ਦਾ ਫਰਕ ਹੈ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ ਦੁਨੀਆ ਆਨੰਦ ਮਾਣ ਰਹੀ ਹੈ ਮਨਾਣੇ ਦਾ ਕਬੱਡੀ ਕੱਪ ਹੈ ਪਹਿਲਾ ਕੁਆਟਰਫਾਈਨਲ ਮੈਚ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ ਲਓ ਸਾਹਮਣੇ ਪੂਰੀਆ ਸ਼ੀਸ਼ਰ ਵਾਲਾ ਸ਼ੀਸ਼ਰ ਵਾਲਾ ਪੂਰੀਆ ਮਹਿਰ ਸਿੰਘ ਦੀ ਡੈਣੀ ਤਿੰਬੇ ਵਾਲੇ ਮੇਰੇ ਵੀਰੋ

ਵਧਾਲਸ ਤੇ ਬਰਸਾਲਪੁਰ ਫਤਲੋ ਵਧਾਲਸ ਤੇ ਬਰਸਾਲਪੁਰ ਫਤਲੋ ਅਗਲਾ ਬਜਰੀ ਚੋਟੀ ਦਾ ਖੇਡਿਆ ਜਾਣਾ ਆ ਮੁਕਾਬਲਾ ਵੀ ਤਕੜਾ ਹੈ ਕਕਰਾਲੀ ਸਾਹਿਬ ਆ ਲੱਗਦਾ ਵੀ ਜਿਵੇਂ ਜਿਵੇਂ ਝੱਟ ਤੇ ਜ਼ਮੀਰ ਚਲਦੀ ਹੁੰਦੀ ਹੈ ਇੱਕੋ ਜਿਹਾ ਇੱਕੋ ਜਿਹਾ ਕਿ ਤੂੰ ਮਾਝੇ ਦਾ ਬੈਲੀ ਉਹ ਜੁਗਰਾਵਾ ਦੇ ਦੋਨੇ ਪਾਸੇ ਸੋਹਣੇ ਦੇ ਪੁੱਤ ਮਾਵਾਂ ਦੇ ਦੋਨੇ ਪਾਸੇ ਇੱਧਰ ਰਾਹ ਤੰਬ ਕਰਤੇ ਕਹਿੰਦਾ ਕੀ ਆਉਦਾ ਕਹਿੰਦਾ ਬਸ ਕਰਾਉਣੀ ਆਉਦੀ ਆ ਮੋਹਿਤ ਮੋਹਿਤ ਡੀਗ ਵਾਲਾ ਮੇਰੇ ਵੀਰੋ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਨਾਮ ਹੋਵੇਗਾ ਇਸ ਨੌਜਵਾਨ ਦੀ ਖੇਡ ਦਾ ਆਹ ਸਾਹਮਣੇ ਰਵੀ ਤੇ ਆਉਂਦਾ ਖੇਡ ਮੈਦਾਨ ਦੇ ਵਿੱਚ ਵੇਰ-ਵੇਰ ਕੇ ਕਬੱਡੀਆਂ ਪਾਉਂਦਾ ਬੱਗੋ ਵਾਲਾ ਸ਼ਰਨਾ ਕਰਦਾ ਕੋਸ਼ਿਸ਼ ਆ ਲੱਗੂ ਤਕੜਾ ਜੱਫਾ ਮੇਰੇ ਮਿੱਤਰੋ ਗੱਲ ਸਮੇਂ ਦੀ ਤੇ ਨੰਬਰ ਰੇਡਰ ਦਾ ਮੈਂ ਤੇ ਕਿੰਨੇ ਵਾਰੀ ਕਹਿੰਦਾ ਇੱਕ ਮਿੰਟ ਰੋਕ ਫਿਰ ਇੱਕ ਮਿੰਟ ਟਾਈਮ ਆਊਟ ਲੈ ਲਓ ਕਬੱਡੀ ਤਖਾ ਦੀਏ ਲੋਕਾਂ ਨੂੰ ਪਲੀਜ਼ ਮੜਾ ਆ ਭਰਾ ਬਣ ਕੇ ਤੁਸੀਂ ਪਿੱਛੇ ਖੜ ਕੇ ਕੀ ਵੀ ਪ੍ਰਬੰਧਕਾਂ ਨੂੰ ਵੀ ਬੇਨਤੀ ਆ ਵੀ ਬਾਹਰ ਦੇ ਪਾਸੇ ਹੋ ਜਾਓ ਬੜੀ ਮਿਹਰਬਾਨੀ ਆ ਯਾਰ ਤੁਹਾਡੇ ਕਰਕੇ ਹੀ ਆ ਪਤਾ ਨਹੀਂ ਕਿੰਨੀ ਕਿ ਦੁਨੀਆ ਲਾਈਵ ਵੀ ਜੁੜੀ ਹੋਈ ਆ ਤੁਸੀਂ ਲਾਈਵ ਦਿਖਾਉਣਾ ਪਰ ਤੁਸੀਂ ਆਰ ਦੇ ਆਪ ਵੀ ਦੇਖਿਓ ਇੱਕ ਵਾਰੀ ਮੇਰੀ ਰਿਕੁਐਸਟ ਹੈ ਮੇਰੀ ਬੇਨਤੀ ਹੈ ਲਓ ਸਾਹਮਣੇ ਇਸ ਵੇਲੇ ਕਬੱਡੀ ਭੂਰੀਆ ਮੇਰੇ ਵੀਰੋ ਭੂਰੀਆ ਸ਼ੀਸ਼ਰ ਵਾਲਾ ਭੂਰੀਆ 13 13 ਨੰਬਰ ਨੇ ਸਿਰੇ ਦਾ ਮੈਚ ਇਸ ਵੇਲੇ ਖੇਦ ਮੈਦਾਨ ਅੰਦਰ ਖੇਡਿਆ ਜਾ ਰਿਹਾ ਭੂਰੀਆ ਦੀ ਕਬੱਡੀ ਸ਼ੀਲੂ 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 ਲਾਉਂਦਾ ਟਕੜਾ ਜੱਫਾ ਦੇ ਪੁਆਇੰਟ ਅਮਰੀਕ ਚੱਕ ਮਾਰੋ ਆਹ ਸਾਹਮਣੇ ਕਹਿੰਦੇ ਤਮੁਰਜੀ ਵਾਲ ਆ ਗਿਆ ਮੈਂ ਪਹਿਲਾਂ ਕਹਿੰਦਾ ਸੀ ਅੱਜ ਇੱਕ ਨਹੀਂ ਅੱਜ ਦੋ ਫਾਈਨਲ ਹੋ ਰਹੇ ਆ ਅੱਜ ਦੋ ਫਾਈਨਲ ਹੋ ਰਹੇ ਆ ਇੱਕ ਫਾਈਨਲ ਆ ਚੱਲ ਜਾਂਦਾ ਉਹ ਜਿਹੜੇ ਟਰੈਕਟਰਾਂ ਵਾਲਾ ਹੋਵੇਗਾ ਉਹ ਦੀਪ ਵੜ ਲਿਆ ਉਹ ਸ਼ਕਰਪੁਰਿਆਣੇ ਉਹ ਦੀਪ ਉਹ ਦੀਪ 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 ਫੜਨਾ ਮਜ਼ਾਕ ਥੋੜੀ ਐ ਮਜ਼ਾਕ ਥੋੜੀ ਐ ਉਹ ਦੀਪ ਭੱਜ ਗਿਆ ਮੇਰੇ ਮਿੱਤਰੋ ਉਹ ਸ਼ਾਜੀ ਆ ਗਿਆ ਸ਼ਾਜੀ ਸ਼ਾਜੀ ਕਬੱਡੀ ਪਾ ਰਿਹਾ ਮੇਰੇ ਵੀਰੋ ਖੇਡ ਮੈਦਾਨ ਅੰਦਰ ਪਰਮੇਂਦਰ ਚੰਦਪੁਰੀਆ ਕਿਹੜੇ ਪਾਸੇ ਹੈ ਉਹ ਸਾਹਮਣੇ ਮੇਰੇ ਵੀਰੋ ਇਸ ਲਈ ਸ਼ਾਜੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਸ਼ਹਿਯਾਦ ਅਲੀ ਚਾਰ ਜੱਫੀ ਨੇ ਕੁਆਟਰ ਫਾਈਨਲ ਹੈ ਮਨਾੜੇ ਦਾ ਕਬੱਡੀ ਕੱਪ ਹੈ ਧੁੰਦ ਲੋਹੜਿਆਂ ਦੀ ਆ ਗਈ ਹੈ ਧੁੰਦ ਲੋਹੜਿਆਂ ਦੀ ਆ ਗਈ ਹੈ ਪਰ ਦੂਜੇ ਪਾਸੇ ਅਮਨ ਦਿਉਰਾ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾਣਾ ਹੈ ਅੰਬਾ ਅੰਬਾ ਫੇਰ ਆ ਗਿਆ ਮੇਰੇ ਵੀਰੋ ਫੇਰ ਫੇਰ ਕੇ ਕਬੱਡੀਆਂ ਪਾਉਂਦਾ ਥੱਪੇ ਥੱਪੇ ਦੇ ਪੱਟਾ ਦੇ ਜਦੋਂ ਦਰਸ਼ਨ ਕਰਵਾ ਦਿੰਦਾ ਹੈ ਤੇ ਦੁਨੀਆ ਨੂੰ ਸਰੂਰ ਚਾੜ ਦਿੰਦਾ ਹੈ ਦੁਨੀਆ ਨੂੰ ਸਰੂਰ ਚਾੜ ਦਿੰਦਾ ਹੈ ਲਓ ਸਾਹਮਣੇ ਪੁਆਇੰਟ ਪੁਆਇੰਟ ਰੇਡਰ ਦਾ ਪੁਆਇੰਟ ਰੇਡਰ ਦਾ ਰੈਫਰੀ ਨੇ ਫੈਸਲਾ ਦੇ ਦਿੱਤਾ ਜੇ ਟੀਮ ਨੂੰ ਰੀਵਿਊ ਚਾਹੀਦਾ ਹੈ ਤਾਂ ਉਹ ਲੈ ਸਕਦੇ ਆ ਕਿਉਂਕਿ ਦੋਨੋਂ ਪਾਸੇ ਟੌਪ ਦੇ ਪਲੇਅਰ ਜਿਹੜੇ ਲੱਗੇ ਹੋਏ ਨੇ ਦਿਲਵਰ ਝਨੇਰ ਤੇ ਨੈਭ ਸਿੰਘ ਡੈਣੀ ਦਿੜਵਾ ਇੱਕ ਕੈਮਰੇ ਦੇ ਮੂਹਰੇ ਵੀਰ ਪਾਸੇ ਅੜ ਜਾਓ ਕਿਰਪਾ ਕਰਕੇ ਕੈਮਰਾ ਜਿੱਥੇ ਚੱਲਦਾ ਹੈ ਜਿੱਥੇ ਮੇਨ ਕੈਮਰੇ ਲੱਗੇ ਹੋਏ ਆ ਉਹਦੇ ਵੀਰ ਸਾਹਮਣੇ ਕੁਝ ਗਰਾਊਂਡ ਦੇ ਵਿੱਚ ਖੜੇ ਆ ਉਹ ਕਿਰਪਾ ਕਰਕੇ ਬੈਠ ਜਾਣ ਹੱਥ ਵਣ ਕੇ ਬੇਨਤੀ ਹੈ ਜਦੋਂ ਵੀਰ ਕੈਮਰੇ ਦੇ ਲਓ ਸਾਹਮਣੇ ਕਬੱਡੀ ਮੇਰੇ ਵੀਰੋ ਕਬੱਡੀ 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 ਬਹੂਰੀਆ ਬਹੂਰੀਆ ਸ਼ੀਸ਼ਰ ਵਾਲਾ ਬਹੂਰੀਆ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ ਆਹ ਸਿਰੇ ਦਾ ਮੈਚ ਹੈ ਰਵੀ ਦਿਉਰਾ ਮੇਰੇ ਵੀਰੋ ਕਿ ਮੁੜਕੋ ਮੁੜਕੀ ਹੋ ਗਿਆ ਵੇਖੋ ਜੋਰ ਚੋਂ ਜੋਪਰਾ ਦਾ ਹੁੰਡਾ ਵੀ ਨਹੀਂ ਚੁੱਪਦਾ ਜਸਮਤ ਕਠੋਰ ਜੋਪਰਾ ਦਾ ਚੜਦੀ ਅਮਰ ਗਰਮ ਖੂਨ ਦੇ ਲਲਕਾਰੇ ਤਾਂ ਵੱਜਦੇ ਰਾਜੇ ਖੇਲੇ ਮਰਦ ਮੈਦਾਨੋ ਡਰ ਕੇ ਨਹੀਂ ਭਜਦੇ ਰਾਜੇ ਖੇਲੇ ਮਰਦ ਮੈਦਾਨੋ ਡਰ ਕੇ ਨਹੀਂ ਭਜਦੇ ਕਿ ਸੂਰਮਾ ਕਦੇ ਨਹੀਂ ਸਹਿ ਸਕਦਾ ਦਰਦ ਦਰ ਤੋਂ ਮਿਲੀਆਂ ਹਾਰਾਂ ਨੂੰ ਚੌਰੀ ਪਰਖੇ ਸੋਨੇ ਨੂੰ ਵੀ ਸਵੇਰ ਪਰਖਦਾ ਯਾਰਾਂ ਨੂੰ ਸਵੇਰ ਪਰਖਦਾ ਯਾਰਾਂ ਨੂੰ ਅੱਜ ਕਹਿੰਦੇ ਮਨਾਉਣੇ ਦੀ ਧਰਤੀ ਆ ਬੋਹਾਲੀ ਮੇਲਾ ਚੱਲਦਾ ਲਓ ਸ਼ਾਜੀ ਕਹਿੰਦੇ ਗੱਲ ਜਿਲ੍ਹੇ ਜਲੰਧਰ ਦੀ ਚੱਲਦੀ ਆ ਆਹ ਕਹਿੰਦੇ ਅੱਲਾਹ ਪਾਲਾ ਉਹ ਮਾਰ ਹੈ ਵਿਸ਼ਵਾਸ ਹੈ ਉਹ ਤਾਈ ਦੇ ਗੁੱਡੀਆਂ ਚੜੀਆਂ ਨੇ ਬਾਪੇ ਕਹਿੰਦੇ ਤੇਰੇ ਤੋਂ ਆਸਾਂ ਮੜੀਆਂ ਨੇ ਪਰ ਕਹਿੰਦੇ ਦੀਗ ਪਿੰਡ ਹੈ ਉਹ ਬਹੁਤ ਮੇਰੇ ਮਿੱਤਰੋ ਉਹ ਢੀਗ ਵਾਲਾ ਮੋਹੀ ਤਢੀਗ ਲਾ ਤੱਕਿਆ ਜਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ ਮੋਹੀ ਤਢੀਗ ਲਓ ਅਗਲੀ ਕਬੱਡੀ ਖੇਡ ਮੈਦਾਨ ਅੰਦਰ ਇੱਕੋ ਮਿੰਟ ਇੱਕੋ ਮਿੰਟ ਕੀ ਹੋਇਆ ਨਾ ਦਿਓ ਤਾਂ ਹੈਗਾ ਤਾਂ ਚੋਰੀਆ ਠੀਕ ਐ ਬੰਦਾ ਤਾਂ ਪਰ ਕੱਪੜੇ ਲੀੜਾਂ ਤੋਂ ਤਾਂ ਇਹ ਆਪ ਲੱਗਦਾ ਪੂਰਾ ਓਏ ਉਹ ਨਾ ਕਿਹੇ ਕੰਮ ਕਰ ਦੋ ਯਾਰ ਦਾ ਧਿਆਨ ਨਾਲ ਰੱਖਿਓ ਕਿਤੇ ਜੁਮੇ ਨਾ ਪੈ ਜੇ ਨਹੀਂ ਤੇ ਤੁਹਾਨੂੰ ਪਤਾ ਓਹਦਾ ਬੇਮਾ ਉਸਵੇਂ ਘੜਿਆਂ ਨੂੰ ਆਉਂਦੀ ਆਉਂਦੀ ਹੈ ਹੱਥ ਬੰਨ ਕੇ ਬੈਠੀ ਹੈ ਮੈਚ ਰੱਖੋ ਇੱਕ ਮੈਚ ਕੋਈ ਇੱਕ ਮਾਈਕ ਤੇਲਵੀਰ ਸਿਆਣੇ ਬਣੋ ਮਾਈਕ ਬੰਦ ਮਾਈਕ ਆਰਮਣੇ

ਹਲੋ ਨਾਲ ਯਾਰ ਪਲੀਜ਼ ਉਹ ਭਾਈ ਮੇਰੇ ਪਿੰਡ ਦੇ ਮੁੰਡਿਆਂ ਨੂੰ ਮੈਂ ਨੌਜਵਾਨ ਬੱਚਿਆਂ ਨੂੰ ਕਹਿੰਦਾ ਇਹਨਾਂ ਨੂੰ ਸਾਬੋ ਅੰਦਰ ਨਾਲ ਬੈਕਗਰਾਉਂਡ ਦੇ ਵਿੱਚ ਉਹ ਕੋਈ ਨਾ ਫੜਿਆ ਵਾ ਸਾਡਾ ਸਵਾਦ ਨਾ ਕਿਰਕ ਲੱਗ ਲੋ ਮੈਂ ਆਪਣੇ ਬੱਚਿਆਂ ਨੂੰ ਕਹਿੰਦਾ ਇਹਨਾਂ ਨੂੰ ਅੰਦਰ ਨਾਲ ਤੇ ਲੋਕਾਂ ਉਹ ਪੀਰ ਮੇਰੇ ਸਾਡਾ ਸਵਾਦ ਨਾ ਕਿਰਕ ਲੱਗ ਲੋ ਮੈਚ ਨੂੰ ਚੱਲਣ ਦੋ ਬੀਰੇ ਬੀਰੇ ਪ੍ਰਬੰਧਕਾਂ ਨੂੰ ਕਿ ਪੂਰਾ ਗਰੁੱਪ ਆਇਆ ਇਹਨਾਂ ਨੇ ਮੇਰਾ ਫੋਨ ਵੀ ਕੱਢਿਆ ਆ ਸਕਿਉਰਟੀ ਗਾਰਡ ਤੋਂ ਪੁੱਛੋ ਜੇਬ ਚ ਫੋਨ ਕੱਢਿਆ ਵੀਰੇ ਨੇ ਫੜਕਾ ਬਿਠਾ ਲਓ ਫੜਕਾ ਬਿਠਾ ਲਓ ਮੈਚ ਦੇ ਬਾਅਦ ਕਰੀ ਜਾਇਆ ਜਿਹੜਾ ਕੋ ਕਰਨਾ ਪੁਲਿਸ ਰਿਲੀਜ਼ ਗਰਾਊਂਡ ਖਾਲੀ ਕਰਦੇਓ ਮੇਰੀ ਬੇਨਤੀ ਹੈ ਬਾਰ ਬਾਰ ਗਰਾਊਂਡ ਨੂੰ ਗਰਾਊਂਡ ਕਲੀਅਰ ਕਰਦੇਓ ਦਲੇਰ ਆਪਣਾ ਹੀ ਮੇਲਾ ਖਰਾਬ ਕਰੀ ਜਾਂਦੇ ਹੋ ਯਾਰ ਗਰਾਊਂਡ ਖਾਲੀ ਕਰਦੇ ਪਲੀਜ਼ ਜਿਹੜੇ ਵੀਰ ਕੈਮਰਿਆਂ ਦੇ ਅੱਗੇ ਉਹਨਾਂ ਨੂੰ ਬਾਰ ਬਾਰ ਬੇਨਤੀ ਹੈ ਨਾ ਇਦਾਂ ਕਰੋ ویر کیمرے پلیز ہو بیٹھ جانا لاؤ سامنے میرے ویرو شیلو شیلو تے بوریا بوریا تے شیلو منانے والے لگ رہا ہے ਓ ਕਹਿੰਦੇ ਤਾੜੀ ਵੀ ਅੱਜ ਤਾੜਾ ਵੱਜੂ ਤਾੜਾ ਵੱਜੂ ਅੱਜ ਚੰਡੀਗੜ੍ਹ ਮੇਲਾ ਬੋਹਾਲੀ ਮੇਲਾ ਬਣਾੜੇ ਮੇਲਾ ਚੱਲਦਾ ਲਓ ਕਹਿੰਦੇ ਦੀਪਦ ਮੁਰਜੀ ਵਾਲਾ ਕਬੱਡੀ ਪੌਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ ਇਹ ਪਾਰੋ ਆਇਆ ਇਹ ਕਹਿੰਦੇ ਹਰੀਕੇ ਪੱਤਣ ਦੇ ਉਹ ਪਾਰੋ ਆਇਆ ਮੇਰੇ ਮਿੱਤਰੋ ਉਹ ਮੁੰਡਾ ਬਾਜੇ ਵਾਲਾ ਇੱਕ ਤਗੜਾ ਨੰਬਰ ਜੋੜਦਾ ਆਪਣੀ ਟੀਮ ਦੇ ਲਈ ਰੋਡਾ ਪੈਂਦੇ ਆ ਜੱਫੇ ਲੱਗਦੇ ਹੁਣ ਚਾਰਾਂ ਨੂੰ ਚੋਂ ਦੇਖਾਂਗੇ ਵੀ ਕੌਣ ਰੋਕੂ ਮੇਰੇ ਮਿੱਤਰੋ ਕੌਣ ਠੱਲੀ ਮਰੇ ਮਿੱਤਰੋ ਦੇ ਬਾਈ ਸ਼ਾਜੀ ਆ ਗਿਆ ਸੇਵਕ ਸੁਣਿਓ ਮੇਰੀ ਗੱਲ ਮੇਰਾ ਭਰਾ ਸੁਣੋ ਯਾਰ ਪਲੀਜ਼ ਲਓ ਸਾਹਮਣੇ ਸ਼ੇਯਾਦ ਅਲੀ ਮੇਰੇ ਵੀਰੋ ਸ਼ਾਜੀ ਸ਼ਾਜੀ ਕਬੱਡੀ ਪਾ ਰਿਹਾ ਹੈ ਇਸ ਚਾਰ ਚਾਰਾਂ ਦੇ ਵਿੱਚੋਂ ਸ਼ੀਲੂ ਸ਼ੀਲੂ ਤੇ ਸ਼ਾਜੀ ਸ਼ੀਲੂ ਤੇ ਸ਼ਾਜੀ ਸ਼ੀਲੂ ਤੇ ਸ਼ਾਜੀ ਸ਼ੀਲੂ ਤੇ ਵੀਰੇ ਮੇਰੇ ਮਿੱਤਰੋ ਇੱਕ ਚੋਟੀ ਦਾ ਮੁਕਾਬਲਾ ਹੈ ਦੋਨੇ ਟੀਮਾਂ ਨੂੰ ਬੇਨਤੀ ਹੈ ਵੀ ਥੋੜੀ ਜਿਹੀ ਪੇਸ਼ੈਂਸ ਥੋੜੀ ਜਿਹੀ ਸ਼ਹਿਨਸ਼ੀਲਤਾ ਰੱਖਿਓ ਬੇਨਤੀ ਹੈ ਥੋੜਾ ਜਿਹਾ ਪਿਆਰ ਵੜ ਕੇ ਰੱਖਿਓ ਪਿਆਰ ਵੜ ਕੇ ਰੱਖਿਓ ਥੋੜਾ ਜਿਹਾ ਆਓ ਸਾਹਮਣੇ ਕਹਿੰਦੇ ਅੰਬੇ ਵੀ ਕਬੱਡੀ ਪਾ ਰਹੀ ਹੈ ਚਾਰ ਕਹਿੰਦੇ ਚਾਰੇ ਪਿਆਰ ਨੇ ਆਹ ਬੱਗੋ ਵਾਲੇ ਸ਼ਰਨੇ ਦਾ ਕਹਿੰਦੇ ਆਹ ਵੱਡਾ ਪਰੇਪਰ ਕਹਿੰਦੇ ਉਹ ਭਰਾ ਕੇ ਭਰਾ ਕੇ ਭਰਾ ਕੇ ਉਹ ਜਾਂਦਾ ਕਹਿੰਦੇ ਰਮੜੇ ਦਾ ਯਾਰ ਉਹ ਜਾਂਦਾ ਰਮੜੇ ਦਾ ਯਾਰ ਇਹ ਕਹਿੰਦੇ ਅੰਬਾ ਮੇਰੇ ਮਿੱਤਰੋ ਇੱਕ ਤਗੜਾ ਨੰਬਰ ਜੋੜਦਾ ਹੋਇਆ ਅਗਲੀ ਕਬੱਡੀ ਵੱਡੇ ਬਾਈ ਬੂਰੀਆ ਬੂਰੀਆ ਸ਼ੀਸ਼ਰ ਵਾਲਾ ਬੂਰੀਆ ਮੇਰੇ ਵੀਰੋ ਤਿਆਰ ਹੈ ਕਬੱਡੀ ਪੌਣ ਲਈ ਨੌਜਾਨ ਬੂਰੀਆ ਸ਼ੀਸ਼ਰ ਦੀ ਧਰਤੀ ਹੈ ਹਰਿਆਣੇ ਤੋਂ ਚੱਲ ਕੇ ਆਇਆ ਆਹ ਸਾਹਮਣੇ ਹਰਿਆਣੇ ਦੇ ਚਾਰ ਜੱਫਿਆਂ ਦੇ ਦਾਵਾ ਮਾਰ ਰਿਹਾ ਅਵਨ ਦਿਉਰਾ ਮੋਹਿਤ ਦੀਂਗ ਮੋਹਿਤ ਦੀਂਗ ਮੋਹਿਤ ਦੀਂਗ ਤੇ ਪੂ ਯਾ ਸ਼ੀਸ਼ਰ ਵਾਲਾ ਲਿਸ਼ਕ ਦੇ ਨੇ ਪਿੰਡੇ ਪੈਣ ਪੱਟਾ ਵਿੱਚ ਧੁਗੀਆਂ ਸਾਨਾਂ ਵਾਲੇ ਢੇਡ ਵਿੱਚ ਤਾਕਤਾ ਦੇ ਪੁੱਜੀਐ 20 ਤੇ 21 ਕੋਈ ਜ਼ਿਆਦਾ ਫਰਕ ਨਹੀਂ ਐਨ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਆਹ ਸਾਹਮਣੇ ਪ੍ਰਿਆਦ ਤੇ ਰਵੀ ਦਿਉਰਾ ਪੁਆਇੰਟ ਜਿਹੜਾ ਰੇਡਰ ਦਾ ਹੈ ਅਗਲੇ ਮੈਚਾਂ ਦੀਆਂ ਟੀਮਾਂ ਜਿਹੜੀਆਂ ਤਿਆਰ ਰਹਿਣ ਕਮੈਂਟੇਟਰ ਵੀ ਤਿਆਰ ਰਹਿਣ ਸਾਡੇ ਭਰਾ ਬੜੀ ਮਿਹਰਬਾਨ ਪੰਡਾਸ ਦੇ ਬਰਸਾਲਪੁਰ ਨੂੰ ਬੇਨਤੀ ਕਰਦੇ ਆ ਕੋਈ ਸ਼ੈਲੀ ਗੱਲ ਉਹਦੀ ਗੱਡੀ ਦੇ ਮੇਰੇ ਸਾਡੇ ਕੋਲ ਬਾਈ ਜਿਹੜਾ ਵੀ ਬੰਦਾ ਫੜਿਆ ਗਿਆ ਨਾ ਉਨੂੰ ਪੁਲਿਸ ਹਵਾਲੇ ਜਾਂ ਜੋ ਵੀ ਹੈ ਉਹਨੂੰ ਕੁੱਟਣਾ ਕਿਸੇ ਨੂੰ ਮਾਰਨਾ ਤੇ ਭੀੜ 'ਚ ਬੰਦ ਰੱਖਿਓ ਸਿਸਟਮ ਸਾਰੇ ਮੇਰੇ ਭਾਈ ਬਣ ਕੇ ਸਾਰੇ ਨੰਬਰ ਅਰਦਾਸ ਹੈ ਐ ਗਲਤ ਕਿਸੇ ਨਾਲ ਨਹੀਂ ਕਰਨੀ ਹੈਗਾ ਜਿਹੜਾ ਹੈਲੋ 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 ਸਹੀ ਗੱਲ ਹੈ ਪਰਵਿੰਦਰ ਤੇਰੀ ਬਿਲਕੁਲ ਸਹੀ ਗੱਲ ਹੈ ਉਹ ਪੁਲਿਸ ਨੂੰ ਦੇ ਦਿਓ ਜੀ ਉਹ ਪੁਲਿਸ ਨੂੰ ਦੇ ਦਿਓ ਆਪਦੇ ਹੱਥ 'ਚ ਕਿਤੇ ਨਾ ਲਿਓ ਮੇਰੀ ਬੇਨਤੀ ਹੈ ਜਿਹੜੇ ਚੋਰ ਫੜੇ ਵੀ ਗਏ ਨੇ ਉਹਨਾਂ ਨੂੰ ਪੁਲਿਸ ਨੂੰ ਫੜਾ ਦਿਓ ਆਹ ਸਾਹਮਣੇ ਖੇਡ ਮੈਦਾਨ ਅੰਦਰ ਰਵੀ ਸੌਰੀ ਦੀਪ ਨਾ ਪੁਰਜੀ ਵਾਲਾ ਦੀਪ ਸ਼ਰਨਾ ਸ਼ਰਨਾ ਤੇ ਦੀਪ ਸ਼ਰਨਾ ਤੇ ਦੀਪ ਸ਼ਰਨਾ ਤੇ ਦੀਪ ਮੁਕਾਬਲਾ ਸਖਤ ਲੱਗਿਆ ਪਿਆ ਜ਼ੋਰ ਐਨ ਸਿਰੇ ਦੀ ਕਬੱਡੀ ਆਹ ਸਾਹਮਣੇ ਪੁਆਇੰਟ ਆਹ ਆਹ ਸਵਾਰ ਆਹ ਆਹ ਜਿੰਦੇ ਕਬੱਡੀ ਉਹ ਤਪੁਰਜੀ ਵਾਲਾ ਇੱਕ ਤਕੜਾ ਨੰਬਰ ਜੋੜ ਗਿਆ ਮੇਰੇ ਮਿੱਤਰੋ ਅਗਲੀ ਬੱਦੂ ਦਾ ਨੰਬਰ ਸੀ ਉਹ ਅੰਬੇ ਨੂੰ ਮਿਲਿਆ ਹੈ ਹੋ ਮੇਰੇ ਵੀਰੋ ਦਿਉਰੇ ਦੀ ਟੀਮ ਦਾ ਨੋਟ ਰੱਖਿਓ ਉਹ ਦਿਉਰੇ ਦੀ ਟੀਮ ਦਾ ਨੰਬਰ ਹੈ ਇਹ ਮੇਰੇ ਵੀਰ ਜਿਹੜਾ ਨੋਟ ਕਰ ਲੈਣ ਲਓ ਸ਼ੀਲੂ ਤੇ ਸ਼ੀਲੂ ਤੇ ਕਹਿੰਦੇ ਭੂਰੀਆ ਭੂਰੀਆ ਤੇ ਸ਼ੀਲੂ ਮੁਕਾਬਲਾ ਸੰਘਤ ਲੱਗਿਆ ਪਿਆ ਜ਼ੋਰ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ ਤੇ ਪੁਆਇੰਟ ਜਿਹੜਾ ਉਹ ਸਟਾਪਰ ਦੇ ਹਿੱਸੇ ਜਾ ਰਿਹਾ ਓ ਸ਼ੀਲੂ ਸ਼ੀਲੂ பிடு மாடா பிகடையாடா துல்லியா பிகையா பாரா மாடா இப்படி கே அம்பா க ਕਬੱਡੀ ਪਾਉਣ ਦੇ ਲਈ ਨੌਜਾਨ ਵਧਿਆ ਹੋਇਆ ਸ਼ਹਿਆਦ ਅਲੀ ਸ਼ਹਿਆਦ ਅਲੀ ਸ਼ਹਿਆਦ ਅਲੀ ਇਸ ਵੇਲੇ ਕਬੱਡੀ ਪ੍ਰਵਿੰਦਰ ਕਹਿੰਦਾ ਵੀ ਆਪਾਂ ਕਿਸੇ ਵੀਰ ਨੂੰ ਕੁਝ ਕਹਿਣਾ ਨਹੀਂ ਬੇਨਤੀ ਕਰਦੇ ਹੋ ਵੀ ਕੋਈ ਵੀ ਮੇਰੇ ਵੀਰ ਦਾ ਨੁਕਸਾਨ ਨਾ ਹੋ ਜੇ ਆਹ ਸਾਹਮਣੇ ਖੇਡ ਮੈਦਾਨ ਅੰਦਰ ਸ਼ਾਜੀ ਤੇ ਸ਼ਿਲੂ ਦੀ ਟੱਕਰ ਦੁਨੀਆ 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 ਸਵਾ لے گی آو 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 کچھ دنیا چاہیے پیار بنا کے رکھو ویرے میں سماپا ساڈے بھائی شکر پورے دورا چھبی چلتا میں میںورے نے انہی کا حاجری قبول ہو ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਰੇ ਭਾਈ ਜੀ ਮੇਰੀ ਇੱਕ ਬੇਨਤੀ ਆ ਮੇਰੇ ਭਰਾ ਜੇ ਪੰਜਾਬ ਪੁਲਿਸ ਵਾਲੇ ਹੈਗੇ ਆ ਤਾਂ ਇਹਨਾਂ ਨੂੰ ਲੈ ਜਾਓ ਜਿਹੜੇ ਮੁੰਡੇ ਫੜੇ ਆ ਇਹਨਾਂ ਦਾ ਥਾਣੇ ਜਾ ਕੇ ਜੋ ਵੀ ਗੱਲਬਾਤ ਬਣਦੀ ਕਾਰਵਾਈ ਉਹ ਕਰ ਦਿਓ ਇੱਥੇ ਇਹਨਾਂ ਨੇ ਕੁੱਟ-ਕੁੱਟ ਕੇ ਮਾਰ ਦੇਣੇ ਆ ਰਿਕੁਐਸਟ ਆ ਇਹ ਮੁੜ ਕੇ ਸਾਰੀ ਗੱਲ ਟਰਨਮੈਂਟ ਕਮੇਟੀ ਤੇ ਆ ਜਣੀ ਆ ਹੱਥ ਵਨ ਕੇ ਬੇਨਤੀ ਆ ਪਲੀਜ਼ ਪਰਮਿੰਦਰ ਆਪ ਪਿਆਰ ਨਾਲ ਯਾਰ ਉਹ ਪਰਮਿੰਦਰ ਜੰਡਪਰੀਆ ਜੋ ਵੀ ਵੱਡਾ ਵੀਰ ਆ ਉਹ ਇਧਰ ਬੈਣੀ ਪਾਣ ਵੀ ਖੜਾ ਯਾਰ ਸਾਰੇ ਭਰਾ ਖੜੇ ਆ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਫੜਾਓ ਜੋ ਵੀ ਬੰਦੀ ਕਾਰਵਾਈ ਹੋਊਗੀ ਆਪੇ ਪੁਲਿਸ ਕਰੂਗੀ ਰਿਕੁਐਸਟ ਆ ਯਾਰ ਆਪਾਂ ਇਹਨੂੰ ਆਪਣੇ ਹੱਥ ਜਿਨਾ ਲਓ ਪਰਮਿੰਦਰ ਗੋਲਰੀ ਦੇ ਵੱਡਾ